ਗਨਮੈਨਾਂ ਨਾਲ ਪੜ੍ਹਨ ਜਾਂਦੇ ਆ ਨਾ, ਜਾਂ ਵੱਡੀਆਂ ਗੱਡੀਆਂ ਤੇ ਪੜ੍ਹਨ ਜਾਂਦੇ ਆ, ਉਹ ਸਰ ਜਾਂਦਾ ਉਹਨਾਂ ਦਾ ਬਸ। ਦੇਖ ਲਓ ਤੁਸੀਂ ਆ ਜਿਹੜੇ ਪੜ੍ਹੇ ਹੋਏ ਨੇ, ਦੇਖ ਲਓ ਵੱਡੇ ਵੱਡੇ ਲੀਡਰਾਂ ਦੇ ਜਵਾਕ, ਪਤਾ ਹੀ ਨਹੀਂ, ਪੰਜਾਬੀ ਵੀ ਨਹੀਂ ਆਉਂਦੀ, ਬਾਪੂ ਨੂੰ ਪਿਤਾ ਸਮਾਨ ਕਹੀ ਜਾਂਦੇ ਆ। ਕਹਿੰਦੇ ਹੁਣ 2:30 ਵਜੇ ਤੱਕ, 2:30 ਦਾ ਪਤਾ ਨਹੀਂ ਹੈਗਾ, ਹੈਨਾ? ਉਹ 1:30 ਤੇ 2:30 ਕਹਿੰਦੇ ਨੇ, ਉਹਨੂੰ 1:30 ਤੇ 2:30 ਨੂੰ ਉਹ ਹੁਣ ਪਤਾ ਹੀ ਨਹੀਂ। ਉਹ ਕਸੂਰ ਉਹਨਾਂ ਦਾ ਨਹੀਂ ਹੈਗਾ, ਉਹਨੂੰ ਵਿਚਾਰੇ ਨੇ ਪੜ੍ਹਾਇਆ ਹੀ ਨਹੀਂ ਹੈਗਾ ਉਹਨਾਂ ਨੂੰ। ਪਹਾੜਾਂ ਸਿਰ ਤੇ ਕਿਰਨ ਲਿਜਾ ਕੇ ਉੱਥੋਂ ਜੋ ਪੜ੍ਹ ਕੇ ਆਏ ਨੇ, ਅੰਗਰੇਜ਼ੀ 'ਚ ਜੋ ਮਰਜ਼ੀ ਗੱਲ ਕਰਾ ਲਓ, ਅੰਗਰੇਜ਼ੀ ਲੋਕ ਨਹੀਂ ਸਮਝਦੇ। ਉਹ ਕਹਿੰਦੇ ਪਤਾ ਨਹੀਂ ਕੀ ਕਹਿ ਗਿਆ, ਕਹਿ ਤਾਂ ਗਿਆ ਕੁਛ। ਮੇਰਾ ਦਾਗਿਸਤਾਨ ਇੱਕ ਕਿਤਾਬ ਹੈ ਰਸੂਲ ਹਮਜ਼ਾ ਤੋਪ ਦੀ ਲਿਖੀ ਹੋਈ, ਉਹਦੇ ਚ ਮਾਂ ਬੋਲੀ ਤੇ ਹੀ ਹੈ। ਉਹ ਲਿਖਿਆ ਉਹਨੇ, ਕਹਿੰਦਾ ਵੀ ਜੇ ਮੈਂ ਆਪਣੀ ਮਾਂ ਬੋਲੀ ਬੋਲ ਰਿਹਾ, ਮੈਂ ਆਪਣੀ ਦਾਗਿਸਤਾਨ ਦੀ ਜਿਹੜੀ ਬੋਲੀ ਹੈ ਮੈਂ ਉਹ ਬੋਲ ਰਿਹਾ, ਮੂਹਰੋਂ ਅੰਗਰੇਜ਼ ਇੱਕ ਅੰਗਰੇਜ਼ੀ ਬੋਲ ਰਿਹਾ, ਮੈਨੂੰ ਇੱਕ ਜਾਹਿਲ ਜਾਂ ਅਨਪੜ੍ਹ ਕਿਉਂ ਕਿਹਾ ਜਾ ਰਿਹਾ ਵੀ ਮੈਂ ਆਪਣੀ ਮਾਂ ਬੋਲੀ ਬੋਲ ਰਿਹਾ, ਉਹ ਆਪਣੀ ਮਾਂ ਬੋਲੀ ਬੋਲ ਰਿਹਾ? ਮਾਵਾਂ 'ਚ ਤਾਂ ਕੋਈ ਫਰਕ ਨਹੀਂ ਹੁੰਦਾ। ਸੋ ਇਹ ਵੀ ਕੰਪਲੈਕਸ ਜਿਹੜਾ ਸਾਡੇ ਮਾਈਂਡ 'ਚ ਹੈਗਾ ਉਹ ਕੱਢਣਾ ਪਊਗਾ ਕਿ ਪੰਜਾਬੀ ਬੋਲਣ ਵਾਲੇ ਸ਼ਾਇਦ ਸਾਨੂੰ ਐ ਮੰਨਦੇ ਨੇ ਵੀ ਪੰਜਾਬੀ ਬੋਲਦਾ ਯਾਰ ਵੀ ਉਹ ਤਾਂ ਯਾਰ ਬਿਲੋ ਸਟੈਂਡਰਡ ਕੰਮ ਹੈ ਨਾ। ਅੱਛਾ, ਇਹ ਪਤਾ ਨਹੀਂ ਤਾਂ ਉਹ ਰਾਜ ਕਰ ਗਏ ਆਪਣੇ ਤੇ ਨਾ 200 ਸਾਲ, ਹਜੇ ਆਪਣੇ 'ਚ ਉਹ ਜੀਨਸ ਹੈਗੇ ਗੁਲਾਮੀ ਵਾਲੇ। ਚੰਗੇ ਭਲੇ ਗੱਡੀ 'ਚ ਦਿੱਲੀ ਨੂੰ ਜਾਂਦੇ ਹੁੰਦੇ ਆ, ਚੰਗੇ ਭਲੇ ਪੰਜਾਬੀ ਬੋਲਦੇ ਜਾਂਦੇ ਹੁੰਦੇ ਆ, ਸ਼ੰਭੂ ਬਾਰਡਰ ਟੱਪ ਜਾਂਦੇ ਆ, ਅੰਬਾਲੇ ਪਹੁੰਚ ਕੇ ਆਟੋਮੈਟਿਕਲੀ ਹਿੰਦੀ 'ਚ ਹੋ ਜਾਂਦੇ ਆ, ਆਟੋ ਲੈਂਗੁਏਜ ਤੇ ਲੱਗੇ ਹੋਏ ਆ ਆਪਾਂ। ਚੰਗੇ ਭਲੇ ਹੁਣ ਉਹ ਕੋਈ ਬਿਹਾਰ ਤੋਂ ਆਇਆ ਹੋਇਆ ਕੋਈ ਪ੍ਰਵਾਸੀ, ਉਹ ਰਿਕਸ਼ਾ ਚਲਾਉਂਦਾ ਹੁੰਦਾ ਇੱਥੇ ਹੀ ਆਪਣੇ, ਜਿੱਥੇ ਉਤਰਨਾ ਹੁੰਦਾ ਉਹਨੂੰ ਪੁੱਛਦਾ ਭਈਆ ਕਿਤਨੇ ਪੈਸੇ, ਉਹ ਕਹਿੰਦਾ 5 ਰੁਪਏ ਦਿਓ ਸਰਦਾਰ ਜੀ ਖਹਿੜਾ ਛੱਡੋ। ਉਹ ਪੰਜਾਬੀ ਬੋਲੀ ਜਾਂਦਾ ਹੁੰਦਾ ਮੂਹਰੋਂ, ਹਮ ਕਿਤਨੇ ਪੈਸੇ। ਉਹ ਇੱਥੋਂ ਹੀ ਐਮਪੀ ਰਹੇ ਨੇ ਉਹ ਚੰਦੂ ਮਾਜਰਾ ਜੀ, ਉਹਨਾਂ ਦੀ ਹਿੰਦੀ ਸੁਣ ਲਿਓ, ਮੈਂ ਤਾਂ ਉੱਥੇ ਸੁਣਦਾ ਰਿਹਾ ਪਾਰਲੀਮੈਂਟ 'ਚ। ਉਹ ਮੈਂ ਕਿਹਾ ਪੰਜਾਬੀ ਬੋਲਿਆ ਕਰੋ ਜੀ, ਇੱਥੇ ਪੰਜਾਬੀ ਬੋਲ ਸਕਦੇ ਹੋ ਤੁਸੀਂ। ਜੋ ਹਿੰਦੀ ਤੋਂ ਬਦਲੇ ਉਹਨਾਂ ਨੇ ਲਏ ਨੇ। ਮੈਡਮ ਜੀ ਆਪਣਾ ਝੁੱਗਾ ਚੱਕ ਕੇ ਤੇ ਆਪਣਾ ਹੀ ਢੀਡ ਨਾਂਗਾ ਹੋਤਾ ਹੈ, ਸਾਪ ਲਾਂਘ ਗਿਆ ਹੈ, ਲੀਹ ਕੂਟ ਰਹੇ ਹੈ। ਉਹ ਤੇਰੀ, ਉਹ ਮੈਡਮ ਮੇਰੇ ਵੱਲ ਦੇਖਿਆ ਕਰੇ, ਕੋਈ ਅਨਪਾਰਲੀਮੈਂਟਰੀ ਤੋਂ ਨਹੀਂ ਬੋਲਿਆ ਇਹਨੇ, ਕੋਈ ਅਨਪਾਰਲੀਮੈਂਟਰੀ ਲਫ਼ਜ਼ ਤੋਂ ਨਹੀਂ। ਮੈਂ ਕਿਹਾ ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਕੀ ਕਹੀ ਜਾਂਦਾ ਜੀ।
ਫਾਟੇ ਚੂਕ ਦੇਂਗੇ। ਲਓ ਦੱਸੋ ਯਾਰ, ਆਰਾਮ ਨਾਲ ਉੱਥੇ ਪੰਜਾਬੀ ਬੋਲ ਸਕਦੇ ਹੋ ਤੁਸੀਂ। ਉੱਥੇ ਤੁਸੀਂ ਜਿਹੜੀ ਮਰਜ਼ੀ ਬੋਲੀ ਬੋਲੋ, ਪੰਜਾਬੀ 'ਚ ਬੋਲੋ। ਕੰਗ ਸਾਹਿਬ ਪੰਜਾਬੀ ਬੋਲਦੇ ਆ, ਨਾਲ ਦੀ ਨਾਲ ਟਰਾਂਸਲੇਟਰ ਕਰੀ ਜਾਂਦੇ ਉਹ ਟਰਾਂਸਲੇਟਰ ਹੈਗੇ ਨੇ। ਬਸ ਲਿਖ ਕੇ ਦੇਣਾ ਪੈਂਦਾ 15 ਮਿੰਟ ਪਹਿਲਾਂ ਕਿ ਮੈਂ ਆਪਣੀ ਸਪੀਚ ਪੰਜਾਬੀ 'ਚ ਦਊਂਗਾ, ਜਾਂ ਫਿਰ ਉਹਨੂੰ ਹਿੰਦੀ ਆਉਂਦੀ ਹੋਵੇ ਤਾਂ ਬੋਲੋ। ਐਵੇਂ ਹੀ ਸਾਰੇ ਮਾਈਕ ਜਿਹੜੇ ਨੇ ਮੀਡੀਆ ਵਾਲਿਆਂ ਦੇ ਪੰਜਾਬੀ ਚੈਨਲਾਂ ਦੇ ਹੁੰਦੇ ਨੇ, ਇੱਕ ਵਿੱਚ ਆ ਜੇ ਨਾ ਆਜ ਤੱਕ ਦਾ ਜਾਂ ਕੋਈ ਜੀ ਨਿਊਜ਼ ਦਾ ਜਾਂ ਕੋਈ ਕਿਸੇ ਹੋਰ ਦਾ, ਹਿੰਦੀ 'ਚ ਹੀ ਹੋਇਆ ਸਾਰੇ। ਸੋ ਇਸ ਕਰਕੇ ਹੁਣ ਰੋਨਾਲਡੋ ਹੈ, ਮੈਸੀ ਹੈ, ਜਿਹੜੇ ਵੱਡੇ ਪਲੇਅਰ ਨੇ ਫੁੱਟਬਾਲ ਦੇ, ਅਰਜਨਟੀਨਾ, ਬ੍ਰਾਜ਼ੀਲ ਦੇ ਜਾਂ ਪੁਰਤਗਾਲ ਦੇ, ਆਪਦੀ ਬੋਲੀ ਬੋਲਦੇ ਆ। ਉਹ ਕਹਿੰਦੇ ਕਰ ਲਓ ਆਪਦਾ, ਅੰਗਰੇਜ਼ੀ ਕਰਨੀ ਹੈ ਤਰਜਮਾ ਕਰ ਲਓ, ਅਸੀਂ ਤਾਂ ਆਪਦੀ ਬੋਲੀ ਬੋਲਾਂਗੇ। ਸਾਨੂੰ ਪਤਾ ਨਹੀਂ ਕਿਉਂ ਸ਼ਰਮ ਆਉਂਦੀ ਹੈ ਕਿ ਅਸੀਂ ਪੰਜਾਬੀ ਕਿਉਂ ਬੋਲਦੇ ਹਾਂ। ਸੋ ਆਪਣੀ ਬੋਲੀ ਨੂੰ ਬੜਾ ਕੁਛ ਆਪਣੀ ਬੋਲੀ 'ਚ ਬੜਾ ਕਮਾਲ ਦੀ। ਪਹਿਲੀ ਗੱਲ ਤਾਂ ਅੰਗਰੇਜ਼ੀ ਨਾਲੋਂ ਸਾਡੇ 9 82 ਵੱਧ ਨੇ, ਉਹਨਾਂ ਦੇ 26 ਨੇ, ਆਪਣੇ 35 ਨੇ। ਉਹਨਾਂ ਦੇ ਕੋਈ ਪਤਾ ਨਹੀਂ ਕਿਹੜਾ ਸਾਇਲੈਂਟ ਹੋਵੇ, ਫਿਰ ਲਾਉਂਦੇ ਕਿਉਂ ਜੇ ਸਾਇਲੈਂਟ ਹੈ ਯਾਰ? ਲੈ ਸ਼ਰਤ ਲਾ ਲਓ, ਅੱਧਿਆਂ ਤੋਂ ਵੱਧ ਟਸਨਾਮੀ ਪੜ੍ਹਦੇ ਆ, ਕਹਿੰਦੇ ਸੁਨਾਮੀ ਹੈ, ਟੀ ਸਾਇਲੈਂਟ ਹੈ। ਮੈਂ ਕਿਹਾ ਵਿੱਚ ਕਿਉਂ ਫਸਾਈ ਹੈ ਇਹ? ਉਹ ਮੁੰਡਾ ਗਿਆ ਉੱਥੇ ਲਾਇਬ੍ਰੇਰੀ 'ਚ, ਲਾਇਬ੍ਰੇਰੀਅਨ ਸੀ ਚੋਪੜਾ ਸਾਹਿਬ। ਉਹ ਮੁੰਡਾ ਕਹਿੰਦਾ ਜੀ ਕੈਮਿਸਟਰੀ ਦੀ ਬੁੱਕ ਚਾਹੀਦੀ ਹੈ। ਉਹ ਲਾਇਬ੍ਰੇਰੀਅਨ ਕਹਿੰਦਾ ਬੇਟਾ CH ਕੱਕਾ ਪੜਿਆ ਜਾਂਦਾ ਇੱਥੇ। ਕਹਿੰਦਾ ਠੀਕ ਹੈ ਚੋਪੜਾ ਸਾਹਿਬ, ਕੈਮਿਸਟਰੀ ਦੇ ਦਿਓ। ਕਹਿੰਦਾ ਪੰਜਾਬੀ ਦੇ ਵਿੱਚ ਹਰ ਰਿਸ਼ਤਾ ਡਿਕਲੇਅਰਡ ਹੈ ਜੀ। ਰਿਸ਼ਤਿਆਂ ਦੇ ਨਾਮ ਜਿਹੜੇ ਨੇ ਡਿਕਲੇਅਰਡ ਨੇ। ਚਾਚਾ ਬਾਪੂ ਦਾ ਭਾਈ ਪਰ ਉਹ ਤੋਂ ਛੋਟਾ, ਤਾਇਆ ਬਾਪੂ ਦਾ ਭਰਾ ਪਰ ਉਹ ਤੋਂ ਵੱਡਾ, ਨਣਦੋਈਆ ਨਣਦ ਦਾ ਘਰ ਵਾਲਾ, ਨਣਦ ਘਰ ਵਾਲੇ ਦੀ ਭੈਣ, ਭੂਆ ਬਾਪੂ ਦੀ ਭੈਣ, ਫੁੱਫੜ, ਮਾਸੜ, ਮਾਸੀ, ਪਤਿਓਰਾ, ਸਹੁਰਾ, ਸਭ ਰਿਸ਼ਤੇ ਡਿਕਲੇਅਰਡ ਨੇ। ਐਂ ਪਤਾ ਲੱਗ ਜਾਂਦਾ ਵੀ ਇਹ ਕੌਣ ਹੈ, ਕਿੱਧਰਲੇ ਪਾਸਿਓਂ ਕੀ। ਉਧਰ ਬ੍ਰਦਰ ਇਨ ਲਾ 'ਚ ਸਾਰਾ ਕੁਝ ਨਿਬੜ ਜਾਂਦਾ ਨਾ ਇਹ ਦੱਸਦੇ ਨੇ ਕਿੱਧਰਲੇ ਪਾਸਿਓਂ ਬ੍ਰਦਰ ਇਨ ਲਾ ਹੈ, ਸਾਲਾ ਹੈ ਜਾਂ ਜੀਜਾ, ਉਸ ਹਿਸਾਬ ਨਾਲ ਇੱਜ਼ਤ ਕਰੀਏ ਯਾਰ।
ਆਪਣੇ ਰਿਸ਼ਤੇ ਕਮਾਲ ਨੇ। ਔਰ ਤੁਸੀਂ ਹੋਰ ਦੇਖਿਓ ਟੈਕਨੀਕ, ਮੈਂ ਬਹੁਤ ਇਹਨਾਂ ਗੱਲਾਂ ਤੇ ਰਿਸਰਚ ਕਰਦਾ ਰਹਿਣਾ, ਮੈਂ ਪੜ੍ਹਦਾ ਰਹਿਣਾ। ਜਿੱਥੇ ਆਪਣਾ ਖੂਨ ਦਾ ਰਿਸ਼ਤਾ ਹੈ, ਉਹਦਾ ਨਾਂ ਪਹਿਲਾਂ ਲਿਆ ਜਾਂਦਾ ਜੀ। ਆਪਾਂ ਮਾਸੀ ਦਾ ਮੁੰਡਾ ਕਹਿੰਦੇ ਆ, ਮਾਸੜ ਦਾ ਮੁੰਡਾ ਨਹੀਂ ਕਹਿੰਦੇ, ਕਿਉਂਕਿ ਮਾਸੀ ਮਾਮੇ ਵਾਲੇ ਪਾਸਿਓਂ ਸਕੀ ਹੈ, ਮਾਂ ਦੀ ਭੈਣ ਹੈ, ਉਧਰੋਂ ਬਲੱਡ ਰਿਲੇਸ਼ਨ ਆ ਗਿਆ। ਆਪਾਂ ਭੂਆ ਦਾ ਮੁੰਡਾ ਕਹਿੰਦੇ ਆ, ਫੁੱਫੜ ਦਾ ਮੁੰਡਾ ਕਦੇ ਨਹੀਂ ਕਹਿੰਦੇ, ਕਿਉਂਕਿ ਭੂਆ ਨਾਲ ਆਪਣਾ ਬਲੱਡ ਲਾਈਨ ਹੈ। ਜੇ ਮਾਸੀ ਥਾਂ ਤੇ ਚਾਚੀ ਹੈ, ਫਿਰ ਆਪਾਂ ਚਾਚੇ ਦਾ ਮੁੰਡਾ ਕਹਿੰਦੇ ਆ, ਫਿਰ ਚਾਚੀ ਦਾ ਮੁੰਡਾ ਨਹੀਂ ਕਹਿੰਦੇ। ਚਾਚੀ, ਕਿਉਂਕਿ ਚਾਚਾ ਜਿਹੜਾ ਉਹ ਇਧਰਲੇ ਪਾਸੇ ਬਲੱਡ ਲਾਈਨ। ਸੋ ਇਸ ਕਰਕੇ ਆਪਣੇ ਤਾਂ ਕਮਾਲ ਦੀ ਰਿਸ਼ਤੇ ਨੇ, ਕਮਾਲ ਦੀ ਬੋਲੀ ਹੈ ਆਪਣੀ, ਪਤਾ ਨਹੀਂ ਕਿਉਂ ਇਹਨੂੰ ਛੱਡੀ ਜਾਂਦੇ ਅਸੀਂ। ਮੇਰਾ ਦਿਲ ਤਾਂ ਨਹੀਂ ਕਰਦਾ ਮੈਂ ਤੁਹਾਡੇ ਤੋਂ ਵਿਦਾ ਲਵਾਂ, ਪਰ ਮੈਨੂੰ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲ ਕਰਕੇ ਤੇ ਮਿਲਦੇ ਰਵਾਂਗੇ। ਲੋਗੋਂ ਕੋ।